Waheguru ji ਕਾ khalsa, waheguru ਜੀ ਕੀ ਫਤਿਹ।
ਕੇਦਾਰਾ ਮਹੱਲਾ ਪੰਜਵਾ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਰਹਾਉ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਪਾਵਨ ਅੰਗ 1120 ਤੇ ਕੇਦਾਰਾ ਰਾਗ ਦੇ ਅੰਦਰ ਸਤਿਗੁਰੂ ਕਿਰਪਾ ਕਰ ਰਹੇ ਆ ਕਿ ਹੇ ਪ੍ਰਾਣੀ, ਹੇ ਭਾਈ, ਹਰੇਕ ਨੂੰ ਹਰੇ ਭਰੇ ਕਰਨ ਵਾਲੇ ਉਸ ਹਰ ਪ੍ਰਮਾਤਮਾ ਦੇ ਗੁਣ ਗਾਉਣਾ ਕਰ। ਕਰੋ ਕਿਰਪਾ ਗੋਪਾਲ ਗੋਬਿੰਦੇ, ਅਤੇ ਬੇਨਤੀ ਕਰੋ ਕਿ ਹੇ ਗੋ ਪ੍ਰਿਥਵੀ ਦੇ ਪਾਲ ਪਾਲਕ ਗੋਬਿੰਦੇ ਪ੍ਰਮਾਤਮਾ, ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰੋ ਤੇ ਮੇਰੇ ਪਾਸੋਂ ਆਪ ਦਾ ਨਾਮ ਜਪਾਉਣਾ ਕਰੋ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ ਆ, ਕਾਢ ਲਿਏ ਪ੍ਰਭ ਆਨ ਬਿਖੈ ਤੇ ਸਾਧ ਸੰਗ ਮਨ ਲਾਵ। ਹੇ ਪ੍ਰਭੂ ਪ੍ਰਮਾਤਮਾ, ਜਿਹੜੇ ਤੂੰ ਆਨ ਹੋਰ ਵਿਸ਼ਿਆਂ ਵਿਕਾਰਾਂ ਤੋਂ ਕੱਢ ਲਏ ਹਨ, ਉਹਨਾਂ ਸ੍ਰੇਸ਼ਟ ਮਹਾਤਮਾ ਜਨਾਂ ਦੇ ਨਾਲ ਭਾਵ ਉਹਨਾਂ ਦੀ ਸੰਗਤ ਵਿੱਚ ਮੇਰਾ ਮਨ ਲਾਉਣਾ ਭਾਵ ਜੋੜਨਾ ਕਰੋ। ਭਰਮ ਭਉ ਮੋਹ ਕਟਿਓ ਗੁਰ ਬਚਨੀ, ਆਪਣਾ ਦਰਸ ਦਿਖਾਵੋ। ਗੁਰਾਂ ਦੇ ਬਚਨੀ ਉਪਦੇਸ਼ ਦੁਆਰਾ ਪੰਜ ਪ੍ਰਕਾਰ ਦਾ ਭਰਮ, ਸੱਤ ਪ੍ਰਕਾਰ ਦਾ ਭਉ ਡਰ ਤੇ ਸਰੀਰਾਂ ਆਦਿ ਦਾ ਮੋਹ ਸਨੇਹ ਕੱਟ ਦਿਓ ਅਤੇ ਆਪ ਦਾ ਦਰਸ਼ਨ ਦਿਖਾਉਣਾ ਕਰੋ। ਸਭ ਕੀ ਰੇਨ ਹੋਏ ਮਨ ਮੇਰਾ, ਅਹੰ ਬੁੱਧ ਤਜਾਵ। ਤੇਰੇ ਸਾਰਿਆਂ ਦੇ ਚਰਨਾਂ ਦੀ ਰੇਨ ਧੂੜੀ ਮੇਰਾ ਮਨ ਹੋ ਜਾਵੇ ਅਤੇ ਮੇਰੇ ਅੰਦਰੋਂ ਹੰਕਾਰ ਵਾਲੀ ਬੁੱਧੀ ਛੁਡਾ ਦੇਵੋ। ਆਪਣੀ ਭਗਤ ਦੇਹ ਦਇਆਲਾ, ਵਡਭਾਗੀ ਨਾਨਕ ਹਰ ਪਾਵ। ਹੇ ਦਿਆਲੂ ਪ੍ਰਭੂ, ਤੂੰ ਮੈਨੂੰ ਆਪਦੀ ਪ੍ਰੇਮਾ ਭਗਤੀ ਦੇਣਾ ਕਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਹਰੀ, ਇਉਂ ਵੱਡੇ ਭਾਗਾਂ ਵਾਲਾ ਹੋ ਕੇ ਤੈਨੂੰ ਪਾ ਲਵਾਂ ਵਾ ਤੇਰੀ ਪ੍ਰਾਪਤੀ ਕਰਕੇ ਵੱਡੇ ਭਾਗਾਂ ਵਾਲਾ ਹੋ ਜਾਵਾਂ। ਕੇਦਾਰਾ ਮਹੱਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ। ਹੇ ਭਾਈ, ਹਰ ਪ੍ਰਮਾਤਮਾ ਦੀ ਪ੍ਰਾਪਤੀ ਤੋਂ ਬਗੈਰ ਇਹ ਅਮੋਲਕ ਮਨੁੱਖਾ ਜਨਮ ਵਿਅਰਥ ਹੀ ਚਲਾ ਜਾਂਦਾ ਹੈ। ਤਜ ਗੋਪਾਲ ਆਨ ਰੰਗ ਰਾਚਤ, ਮਿਥਿਆ ਪਹਿਰਤ ਖਾਤ। ਰਹਾਉ।
ਜੋ ਗੋਪਾਲ ਪਰਮਾਤਮਾ ਨੂੰ ਛੱਡ ਕਰਕੇ ਆਨ ਹੋਰਨਾਂ ਪਦਾਰਥਾਂ, ਦੇਵੀ ਦੇਵਤਿਆਂ ਦੀ ਉਪਾਸ਼ਨਾ ਦੇ ਰੰਗ ਵਿੱਚ ਰਚੇ ਰਹਿੰਦੇ ਵਾ ਆਨ ਦ્વੈਤ ਦੇ ਰੰਗ ਵਿੱਚ ਰਚੇ ਰਹਿੰਦੇ, ਉਹਨਾਂ ਦਾ ਬਸਤਰਾਂ ਦਾ ਪਹਿਰਣਾ ਅਤੇ ਭੋਜਨ ਆਦਿ ਦਾ ਖਾਤ ਖਾਣਾ ਸਭ ਮਿੱਥਿਆ ਹੈ, ਝੂਠਾ ਹੀ ਹੈ। ਰਹਾਉ। ਧਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਬਹਤ ਮਾਤ। ਜੋ ਪ੍ਰਾਣੀ ਧਨ ਦੌਲਤ ਜੋਬਨ ਜਵਾਨੀ ਤੋਂ ਸੰਪੈ ਵਿਭੂਤੀ ਆਦਿ ਦੇ ਸੁਖ ਭੋਗਵੈ ਮਾਨਣਾ ਕਰਦਾ, ਪਰ ਪਰਲੋਕ ਵਿੱਚ ਤਾਂ ਮਾਤਾ ਪਿਤਾ ਆਦਿ ਨੇੜੇ ਦੇ ਸੰਬੰਧੀ ਵੀ ਨਾਲ ਨਹੀਂ ਨਿਭਹਤ ਨਿਭਦੇ, ਅਥਵਾ ਧਨ ਜਵਾਨੀ ਵਿਭੂਤੀ ਆਦਿ ਸੁੱਖਾਂ ਨੂੰ ਭੋਗਦਾ ਹੋਇਆ ਉਹਨਾਂ ਵਿੱਚ ਮਸਤ ਰਹਿੰਦਾ, ਪਰ ਇਹ ਪਰਲੋਕ ਵਿੱਚ ਨਾਲ ਨਹੀਂ ਨਿਭਦੇ। ਮ੍ਰਿਗ ਤ੍ਰਿਸ਼ਨਾ ਦੇਖ ਰਚਿਓ ਬਾਵਰ, ਦ੍ਰੁਮ ਛਾਇਆ ਰੰਗ ਰਾਤ। ਇਹ ਬਾਵਰ ਕਮਲਾ ਜੀਵ ਮ੍ਰਿਗ ਤ੍ਰਿਸ਼ਨਾ ਦੇ ਪਾਣੀ ਵਾਂਗ ਮਿੱਥਿਆ ਪਦਾਰਥਾਂ ਨੂੰ ਵੇਖ ਕਰਕੇ ਉਹਨਾਂ ਵਿੱਚ ਰਚ ਰਿਹਾ। ਭਾਵ ਜਦੋਂ ਰੇਤਲੇ ਮੈਦਾਨਾਂ ਵਿੱਚ ਸੂਰਜ ਦੀਆਂ ਸਿੱਧੀਆਂ ਕਿਰਨਾਂ ਪੈਂਦੀਆਂ, ਤਦੋਂ ਰੇਤ ਦੀ ਚਮਕ ਨਾਲ ਜਲ ਭਰੀ ਝੀਲ ਦਿਸਣ ਲੱਗ ਜਾਂਦੀ ਹੈ। ਜਿਉਂ-ਜਿਉਂ ਪਿਆਸੇ ਆਦਮੀ ਜਾਂ ਹਿਰਨ ਉਸ ਵੱਲ ਜਾਂਦੇ, ਤਿਉਂ-ਤਿਉਂ ਹੋਰ ਦੂਰ ਪ੍ਰਤੀਤ ਹੁੰਦੀ ਜਾਂਦੀ ਹੈ। ਹਿਰਨ ਤੇ ਪਿਆਸੇ ਆਦਮੀ ਇਸ ਭਰਮ ਵਿੱਚ ਹੀ ਭਟਕਦੇ ਫਿਰਦੇ ਆ ਤੇ ਇਸੇ ਤਰ੍ਹਾਂ ਇਸ ਮਾਇਆ ਦੇ ਰੰਗ ਰਾਤ ਵਿੱਚ ਰਤੇ ਰਹਿੰਦੇ। ਅੱਗੇ ਫਿਰ ਦੂਜਾ ਦ੍ਰਿਸ਼ਟਾਂਤ ਦਿੰਦੇ ਕਿ ਕਮਲਾ ਮਨੁੱਖ ਦਰੁਮ ਬ੍ਰਿਛ ਦੀ ਛਾਇਆ ਛਾਂ ਵਾਂਗ ਖਿਨ ਭੰਗਰ ਪਦਾਰਥਾਂ ਦੇ ਰੰਗ ਆਨੰਦ ਵਿੱਚ ਰਤਾ ਰਹਿੰਦਾ। ਅਰਥਾਤ ਜਿਵੇਂ ਸੂਰਜ ਦੇ ਢਲਣ ਨਾਲ ਛਾਂ ਵੀ ਢਲ ਜਾਂਦੀ, ਇਉਂ ਪਰਾਲਬਧ ਪੁੰਨ ਰੂਪੀ ਸੂਰਜ ਢਲਣ ਨਾਲ ਸਰੀਰ ਰੂਪੀ ਬਿਰਛ ਪਾਸੋਂ ਪਦਾਰਥਾਂ ਰੂਪੀ ਛਾਂ ਵੀ ਢਲ ਜਾਂਦੀ। ਮਾਨ ਮੋਹ ਮਹਾਮਦ ਮੋਹਤ ਕਾਮ ਕ੍ਰੋਧ ਕੈ ਖਾਤ। ਗੁਣਾਂ ਧਨ ਦੇ ਮਾਨ ਹੰਕਾਰ ਤੇ ਸਰੀਰਾਂ ਦੇ ਮੋਹ ਰੂਪ ਮਹਾ ਵੱਡੇ ਮਦ ਨਸ਼ੇ ਵਿੱਚ ਮੋਹਤ ਮੋਹਿਆ ਮੂਰਛਾ ਹੋਇਆ ਜੀਵ ਕਾਮ ਕ੍ਰੋਧ ਆਦਿ ਵਿਕਾਰਾਂ ਦੇ ਖਾਤ ਹੁੰਦਾ ਟੋਏ ਵਿੱਚ ਡਿੱਗਾ ਰਹਿੰਦਾ ਵਾ ਕਾਮ ਕ੍ਰੋਧ ਕਰਕੇ ਨਰਕ ਰੂਪੀ ਟੋਏ ਵਿੱਚ ਡਿੱਗਦਾ ਹੈ। ਪ੍ਰਸ਼ਨ ਹੈ, ਸਤਿਗੁਰੂ ਜੀ ਫਿਰ ਇਸ ਤੋਂ ਬਚਣ ਦਾ ਕੋਈ ਉਪਾਅ ਦੱਸੋ। ਗੁਰੂ ਪਾਤਸ਼ਾਹ ਕਹਿੰਦੇ, ਗੁਰੂ ਜੀ ਕਹਿੰਦੇ ਕਿ ਉਸ ਪ੍ਰਭੂ ਅੱਗੇ ਬੇਨਤੀ ਕਰੋ। ਕਰ ਗਹਿ ਲੇਹੁ ਦਾਸ ਨਾਨਕ ਕਉ ਪ੍ਰਭ ਜੀ ਹੋਏ ਸਹਾਤ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਪ੍ਰਭੂ ਜੀ, ਤੁਸੀਂ ਲੋਕ ਪਰਲੋਕ ਵਿੱਚ ਸਹਾਇਕ ਹੋਵੋ ਅਤੇ ਮੈਂ ਦਾਸ ਸੇਵਕ ਨੂੰ ਹੱਥ ਪਕੜ ਕੇ ਇਸ ਟੋਏ ਵਿੱਚ ਡਿੱਗਣ ਤੋਂ ਬਚਾ ਲਓ ਵਾ ਮੇਰਾ ਮਨ ਰੂਪੀ ਹੱਥ ਪਕੜ ਕੇ ਬਚਾ ਲਵੋ। ਕੇਦਾਰਾ ਮਹੱਲਾ ਪੰਜਵਾ। ਹਰ ਬਿਨ ਕੋਇ ਨ ਚਾਲਸ ਸਾਥ। ਹੇ ਭਾਈ, ਪ੍ਰਮਾਤਮਾ ਤੋਂ ਬਗੈਰ ਪਰਲੋਕ ਵਿੱਚ ਕੋਈ ਵੀ ਨਾਲ ਨਹੀਂ ਚੱਲਦਾ। ਦੀਨਾ ਨਾਥ ਕਰੁਣਾ ਪਤ ਸੁਆਮੀ, ਅਨਾਥਾਂ ਕੇ ਨਾਥ ਰਹਾਉ। ਉਹ ਪਰਮੇਸ਼ਰ ਜੀ ਦੀਨਾਂ ਗਰੀਬਾਂ ਦੇ ਨਾਥ ਮਾਲਕ, ਕਰੁਣਾਪਤ ਕਿਰਪਾ ਦੇ ਪਤੀ ਵਾ ਕਰੁਣਾ ਪਤ ਕਰੁਣਾ ਕਿਰਪਾ ਰੂਪ ਪਤ ਪ੍ਰਤਿਸ਼ਠਾ ਇੱਜ਼ਤ ਦੇਣ ਵਾਲੇ ਸੁਆਮੀ ਮਾਲਕ ਹਨ ਅਤੇ ਸਭਨਾਂ ਅਨਾਥਾਂ ਯਤੀਮਾਂ ਦੇ ਨਾਥ ਮਾਲਕ ਹਨ, ਅਥਵਾ ਅਨਾਥਾਂ ਦੇ ਨਾਥ, ਦੀਨਾਂ ਦੇ ਮਾਲਕ, ਕਿਰਪਾ ਦੇ ਪਤੀ, ਸਰਬ ਦੇ ਸੁਆਮੀ ਉਸ ਵਾਹਿਗੁਰੂ ਹਰੀ ਤੋਂ ਬਿਨਾਂ ਕੋਈ ਵੀ ਨਾਲ ਨਹੀਂ ਚੱਲਦਾ ਰਹਾਉ। ਸੁਤ ਸੰਪਤ ਵਿਖਿਆ ਰਸ ਭੋਗਵਤ, ਨਹਿ ਨਿਬਹਤ ਜਮ ਕੈ ਪਾਥ। ਸੁਤ ਪੁੱਤਰ ਸੰਪਤ ਵਿਭੂਤੀ ਤੇ ਵਿਖਿਆ ਵਿਸ਼ਿਆਂ ਦਾ ਜੋ ਰਸ ਭੋਗਣਾ ਹੈ, ਇਹ ਜਮਦੂਤਾਂ ਦੇ ਪਾਥ ਰਸਤੇ ਵਿੱਚ ਨਾਲ ਨਹਿ ਕਹੀਏ ਨਹੀਂ ਨਿਭਦਾ। ਨਾਮ ਨਿਧਾਨ ਗਾਉ ਗੁਣ ਗੋਬਿੰਦ, ਉਧਰ ਸਾਗਰ ਕੇ ਖਾਤ। ਹੇ ਭਾਈ, ਗੁਰਾਂ ਦੁਆਰਾ ਨਾਮ ਦੇ ਨਿਧਾਨ ਖਜ਼ਾਨੇ ਨੂੰ ਪ੍ਰਾਪਤ ਕਰੋ ਅਤੇ ਗੋਬਿੰਦ ਪਰਮਾਤਮਾ ਦੇ ਗੁਣਾਂ ਨੂੰ ਸੰਗਤ ਵਿੱਚ ਮਿਲਾ ਕੇ ਗਾਉਣਾ ਕਰੋ। ਇਉਂ ਸਮੁੰਦਰ ਦੀ ਨਿਆਈਂ ਸੰਸਾਰ ਦੇ ਖਾਤ ਟੋਏ ਵਿੱਚੋਂ ਉਧਰ ਉਧਰਨਾ ਕਰੋ। ਸਰਨ ਸਮਰੱਥ ਅਕਥ ਅਗੋਚਰ, ਹਰ ਸਿਮਰਤ ਦੁਖ ਲਾਥ। ਸਮਰੱਥ ਸਰਬ ਸ਼ਕਤੀਵਾਨ, ਸ਼ਕਤੀ ਬਿਰਤੀ ਕਰਕੇ ਅਕਥ ਕਥਨ ਤੋਂ ਰਹਿਤ ਅਗੋਚਰ ਇੰਦਰੀਆਂ ਦੇ ਅਵਿਸ਼ੇ ਪਰਮਾਤਮਾ ਦੀ ਸ਼ਰਨ ਵਿੱਚ ਪੈਣਾ ਕਰੋ ਅਤੇ ਉਸ ਪਰਮਾਤਮਾ ਦੇ ਸਿਮਰਨ ਕਰਨ ਨਾਲ ਸਾਰੇ ਜੰਮਣ ਮਰਨ ਆਦਿ ਦੇ ਦੁੱਖ ਲਹਿ ਜਾਂਦੇ ਹਨ। ਨਾਨਕ ਦੀਨ ਧੂਰ ਜਨ ਬਾਂਛਤ, ਮਿਲੈ ਲਿਖਤ ਧੁਰ ਮਾਥ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਮੈਂ ਦੀਨ ਗਰੀਬ ਪਰਮਾਤਮਾ ਦੇ ਜਨ ਦਾਸਾਂ ਦੀ ਚਰਨ ਧੂੜੀ ਚਾਹੁੰਦਾ ਹਾਂ, ਪਰ ਇਹ ਤਾਂ ਹੀ ਮਿਲ ਸਕਦੀ ਜੇਕਰ ਆਦਿ ਤੋਂ ਹੀ ਮੱਥੇ ਉੱਪਰ ਪ੍ਰਾਪਤੀ ਦੀ ਲਿਖਤ ਪਈ ਹੋਵੇ। ਕੇਦਾਰਾ ਮਹੱਲਾ ਪੰਜਵਾ, ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਰਾਗ ਕੇਦਾਰਾ ਅੰਦਰ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਘਰ ਪੰਜਵੇਂ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰਦੇ ਆ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਪ੍ਰਾਪਤ ਹੁੰਦਾ ਹੈ। ਬਿਸਰਤ ਨਾਹਿ ਮਨ ਤੇ ਹਰੀ। ਹੇ ਭਾਈ, ਉਹ ਹਰੀ ਪਰਮਾਤਮਾ ਮੇਰੇ ਹਿਰਦੇ ਤੋਂ ਹੁਣ ਭੁੱਲਦਾ ਨਹੀਂ। ਅਬ ਇਹ ਪ੍ਰੀਤ ਮਹਾ ਪ੍ਰਬਲ ਭਈ ਆਨ ਬਿਖੈ ਜਰੀ ਰਹਾਉ। ਅਬ ਭਾਵ ਹੋਣੇ ਹਰੀ ਨਾਮ ਦੀ ਪ੍ਰੀਤੀ ਮਹਾ ਬਹੁਤ ਪ੍ਰਬਲ ਜ਼ੋਰ ਵਾਲੀ ਹੋਈ ਹੈ ਕਿ ਇਸ ਪ੍ਰੀਤੀ ਕਾਰਨ ਹੋਰ ਬਿਖੈ ਵਿਸ਼ਿਆਂ ਦੀ ਪ੍ਰੀਤੀ ਬ੍ਰਹਮ ਅਭਿਆਸ ਅਗਨੀ ਵਿੱਚ ਸੜ ਗਈ ਹੈ। ਰਹਾਉ। ਵਿਸਰਾਮ ਦੇ ਕੇ ਪ੍ਰੀਤੀ ਦੇ ਬਾਬਤ ਅੱਗੇ ਦ੍ਰਿਸ਼ਟਾਂਤ ਦੇ ਕੇ ਕਥਨ ਕਰਦੇ ਆ। ਬੂੰਦ ਕਹਾ ਤਿਆਗ ਚਾਤ੍ਰਿਕ ਮੀਨ ਰਹਿਤ ਨ ਕਰੀ। ਦੱਸਦੇ ਜਿਵੇਂ ਬਬੀਹਾ ਸਵਾਂਤੀ ਬੂੰਦ ਨੂੰ ਛੱਡ ਕਰਕੇ ਕਿੱਥੇ ਰਹਿ ਸਕਦਾ ਹੈ, ਤਿਵੇਂ ਮੇਰਾ ਚਿੱਤ ਰੂਪੀ ਬਬੀਹਾ ਪ੍ਰਭੂ ਦੇ ਚਰਨ ਦਰਸ਼ਨਾਂ ਰੂਪੀ ਸਵਾਂਤੀ ਬੂੰਦ ਤੋਂ ਬਿਨਾਂ ਨਹੀਂ ਰਹਿ ਸਕਦਾ। ਅਤੇ ਜਿਵੇਂ ਮੀਨ ਮੱਛੀ ਪਾਣੀ ਤੋਂ ਬਿਨਾਂ ਇੱਕ ਘੜੀ ਭਾਵ ਥੋੜ੍ਹੇ ਸਮੇਂ ਮਾਤਰ ਵੀ ਨਹੀਂ ਰਹਿ ਸਕਦੀ, ਤਿਵੇਂ ਮੇਰੀ ਬੁੱਧ ਰੂਪੀ ਮੱਛੀ ਪ੍ਰਭੂ ਦੇ ਨਾਮ ਰੂਪੀ ਜਲ ਤੋਂ ਬਿਨਾਂ ਇੱਕ ਘੜੀ ਵੀ ਨਹੀਂ ਰਹਿ ਸਕਦੀ। ਗੁਣ ਗੋਪਾਲ ਉਚਾਰ ਰਸਨਾ ਟੇਵ ਏਹ ਪਰੀ। ਮੇਰੀ ਜੀਭਾ ਗੋਪਾਲ ਪਰਮਾਤਮਾ ਦੇ ਗੁਣਾਂ ਨੂੰ ਉਚਾਰਨ ਕਰਦੀ ਹੈ। ਮੈਨੂੰ ਹੁਣ ਇਹ ਟੇਵ ਆਦਤ ਹੀ ਪੈ ਗਈ ਹੈ। ਮਹਾਨਾਦ ਕੁਰੰਕ ਮੋਹਿਓ ਬੇਦ ਤੀਖਨ ਸਰੀ। ਜਿਵੇਂ ਕਹਿੰਦੇ ਕੁਰੰਕ ਹਿਰਨ ਨਾਦ ਸ਼ਬਦ ਦੀ ਆਵਾਜ਼ ਉੱਪਰ ਬਹੁਤ ਮੋਹਿਆ ਜਾਂਦਾ ਵਾ ਮਹਾਨਾਦ ਘੰਡੇ ਹੇੜੇ ਦਾ ਸ਼ਬਦ ਸੁਣ ਕੇ ਹਿਰਨ ਮੋਹਿਆ ਜਾਂਦਾ ਹੈ ਤੇ ਤੀਖਨ ਤਿੱਖੇ ਸਰੀ ਬਾਣ ਨਾਲ ਵਿੰਨ੍ਹਿਆ ਜਾਂਦਾ। ਇਸੇ ਪ੍ਰਕਾਰ ਗੁਰਾਂ ਦੇ ਸ਼ਬਦ ਵਿੱਚ ਮੇਰਾ ਚਿੱਤ ਰੂਪੀ ਹਿਰਨ ਬਹੁਤ ਮੋਹਿਆ ਗਿਆ ਤੇ ਪ੍ਰੇਮ ਰੂਪੀ ਤਿੱਖੇ ਤੀਰਾਂ ਨਾਲ ਵਿੰਨ੍ਹਿਆ ਗਿਆ ਹੈ। ਪ੍ਰਭ ਚਰਨ ਕਮਲ ਰਸਾਲ ਨਾਨਕ ਗਾਠ ਬਾਧ ਧਰੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਪ੍ਰਮਾਤਮਾ ਦੇ ਚਰਨ ਕਮਲਵਤ ਹਿਰਦੇ ਅਤੇ ਰਸਾਲ ਸੁੰਦਰ ਹਨ। ਉਹਨਾਂ ਚਰਨਾਂ ਦੀ ਪ੍ਰੀਤੀ ਰੂਪੀ ਗਾਂਠ ਗੰਢ ਜਿਹੜੀ ਬੰਨ੍ਹ ਕੇ ਆਪਣੇ ਹਿਰਦੇ ਵਿੱਚ ਧਰੀ ਧਾਰਨ ਕੀਤੀ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।